ਮੇਰਾ ਨਾਮ ਅਰਬਜੀਤ ਸਿੰਘ ਹੈ ਜੀ, ਜ਼ਿਲ੍ਹਾ ਮਾਨਸਾ, ਤੇ ਮੈਂ ਬਤੌਰ ਕਾਂਸਟੇਬਲ 2023 ਭਰਤੀ 'ਚ ਜੁਆਇਨ ਹੋਇਆ ਜੀ। ਮੈਂ ਪਿਛਲੇ 2-3 ਸਾਲ ਤੋਂ ਤਿਆਰੀ ਕਰ ਰਿਹਾ ਸੀਗਾ। ਉਸ ਤੋਂ ਬਾਅਦ ਮਾਨ ਸਰਕਾਰ ਆਈ ਜਦੋਂ, ਇਹਨਾਂ ਨੇ ਵਾਅਦਾ ਕੀਤਾ ਕਿ 1800 ਕਾਂਸਟੇਬਲ ਦੀ ਭਰਤੀ ਅਸੀਂ ਹਰ ਸਾਲ ਕੱਢਿਆ ਕਰਾਂਗੇ ਜਨਵਰੀ ਦੇ ਵਿੱਚ। ਉਹਦੇ ਮੁਤਾਬਕ ਹੀ ਜਿਹੜੀ ਜਨਵਰੀ 2023 ਦੇ ਵਿੱਚ ਕਾਂਸਟੇਬਲ ਦੀ ਭਰਤੀ ਨਿਕਲੀ ਸੀ, ਉਹਦੇ ਵਿੱਚ ਮੈਂ ਆਪਣਾ ਫਾਰਮ ਫਿਲ ਕੀਤਾ ਸੀਗਾ।
ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਫਰੀਦਕੋਟ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੈਂ ਭਗਵੰਤ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜੋ ਉਹਨਾਂ ਨੇ ਹਰ ਸਾਲ ਭਰਤੀ ਦਾ ਉਪਰਾਲਾ ਕੀਤਾ, ਜਿਹਦੇ ਨਾਲ ਬਹੁਤ ਸਾਰੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਰਿਹਾ ਹੈ ਤੇ ਬਹੁਤ ਸਾਰੇ ਮੇਰੇ ਵਰਗੇ ਜੋ ਵਿਦੇਸ਼ ਜਾਣ ਦੇ ਇੱਛੁਕ ਨੌਜਵਾਨ ਸੀ, ਉਹ ਇੱਥੇ ਰਹਿ ਕੇ ਆਪਣੇ ਮਾਂ-ਪਿਓ ਦੀਆਂ ਉਮੀਦਾਂ ਤੇ ਖਰਾ ਉਤਰ ਰਹੇ ਨੇ ਤੇ ਉਹ ਇੱਥੇ ਰਹਿ ਕੇ ਹੀ ਆਪਣੇ ਸੁਪਨਿਆਂ ਨੂੰ ਵੀ ਪੂਰਾ ਕਰ ਸਕਦੇ ਹਨ।
ਇਹ ਇੱਕ ਨਿਰਪੱਖ ਭਰਤੀ ਹੋਈ ਹੈ ਜੀ। ਮੈਂ ਬਹੁਤ ਧੰਨਵਾਦ ਕਰਦਾ ਸਰਕਾਰ ਦਾ ਤੇ ਸਾਨੂੰ ਰੁਜ਼ਗਾਰ ਵੀ ਮਿਲੇ ਜੀ। ਰੁਜ਼ਗਾਰ ਮਿਲਣ ਦੇ ਨਾਲ ਬੱਚੇ ਨਸ਼ਿਆਂ ਤੋਂ ਵੀ ਦੂਰ ਹੁੰਦੇ ਆ ਜੀ। ਬਾਹਰ ਜਾਣ ਦਾ ਵੀ ਕਰੇਜ਼ ਥੋੜ੍ਹਾ ਜਿਹਾ ਘਟਦਾ ਜੀ। ਇਹਦੇ ਨਾਲ ਸਾਨੂੰ ਇੱਥੇ ਰਹਿ ਕੇ ਕੰਮ ਮਿਲ ਰਿਹਾ ਜੀ ਪੰਜਾਬ ਦੇ ਵਿੱਚ। ਅਸੀਂ ਮਾਨ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਪਿਛਲੇ ਅਸੀਂ ਕਾਫੀ ਲੰਬੇ ਸਮੇਂ ਤੋਂ ਜਿਵੇਂ ਤਿਆਰੀ ਕਰ ਰਹੇ ਸੀਗੇ ਤੇ ਉਸ ਤੋਂ ਬਾਅਦ 2022 ਦੇ ਵਿੱਚ ਸੀਐਮ ਮਾਨ ਸਾਹਿਬ ਦੀ ਸਰਕਾਰ ਆਉਣ ਦੇ ਨਾਲ ਜਿਵੇਂ ਕਿ ਭਰਤੀਆਂ ਦਾ ਸ਼ਡਿਊਲ ਸ਼ੁਰੂ ਹੋਇਆ ਜੀ, ਉਹਦੇ ਮੁਤਾਬਕ ਸਾਨੂੰ ਪਤਾ ਲੱਗਿਆ ਜੀ। ਮਾਨ ਸਰਕਾਰ ਜੀ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਰੁਜ਼ਗਾਰ ਦੇ ਮੌਕੇ ਦਿੱਤੇ ਜੀ। ਇਹਨਾਂ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਕੱਢੀਆਂ ਜੀ। ਮੇਰਾ ਪਿਛਲੇ 2023 ਦੇ ਵਿੱਚ ਇੱਕ ਫਾਇਰਮੈਨ ਦਾ ਪੇਪਰ ਵੀ ਕਲੀਅਰ ਹੋਇਆ ਸੀ ਜੀ। ਉਹ ਥੋੜ੍ਹੇ ਜਿਹੇ ਮੈਰਿਟ ਦੇ ਨੰਬਰ ਘਟਣ ਕਾਰਨ ਸਿਲੈਕਟ ਨਹੀਂ ਹੋਇਆ ਜੀ। ਇੱਧਰ ਮੇਰੇ ਮੈਰਿਟ ਦੇ ਵਿੱਚ ਨੰਬਰ ਆਉਣ ਕਰਕੇ ਮੈਂ ਸਿਲੈਕਟ ਹੋਇਆ ਜੀ। ਮੈਂ ਵੀ ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾਂ ਕੋਈ ਵੀ ਸਰਕਾਰੀ ਨੌਕਰੀ ਤੇ ਨਹੀਂ ਹੈਗਾ ਜੀ। ਮੈਂ ਇੱਕ ਪਹਿਲਾਂ ਗਾ ਸਾਡੇ ਪਰਿਵਾਰ ਦੇ ਵਿੱਚੋਂ ਤੇ ਮੇਰੇ ਦੋ ਪੇਪਰ ਕਲੀਅਰ ਹੋਏ ਜੀ। ਦੂਜਾ ਕਾਂਸਟੇਬਲ ਦੇ ਵਿੱਚ ਮੈਨੂੰ ਜੁਆਇਨਿੰਗ ਮਿਲ ਚੁੱਕੀ ਹੈ ਜੀ ਪ੍ਰੋਪਰ।
ਇਹ ਭਰਤੀ ਇੱਕ ਤਰ੍ਹਾਂ ਨਾਲ ਨਿਰਪੱਖ ਭਰਤੀ ਹੈ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਸਾਡੇ ਤੋਂ ਕੋਈ ਪੈਸਾ ਨਹੀਂ ਲਿਆ ਗਿਆ ਜਾਂ ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਲੈਣ ਦੇਣ ਨਹੀਂ ਕੀਤਾ ਗਿਆ ਕਿਸੇ ਨਾਲ। ਬਿਲਕੁਲ ਸਾਫ਼ ਭਰਤੀ ਸੀ ਇਹ। ਮੈਂ ਸੀਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਰੁਜ਼ਗਾਰ ਦਿੱਤਾ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।